NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਪਿੰਡ ਦੀਪ ਸਿੰਘ ਵਾਲਾ ਵਿਖੇ ਬਾਬਾ ਬ੍ਰਹਮਦਾਸ ਜੀ ਦੀ ਯਾਦ ਨੂੰ ਸਮਰਪਿਤ ਕਰਵਾਏ ਜਾ ਰਹੇ ਖੇਡ ਮੇਲੇ ਦੌਰਾਨ ਤੀਜੇ ਦਿਨ ਕੁੱਤਿਆਂ ਦੀਆਂ ਦੌੜਾਂ ਕਰਵਾਈਆਂ ਗਈਆਂ। ਖੇਡ ਮੇਲੇ ਦਾ ਉਦਘਾਟਨ ਕੀਤਾ ਗਿਆ ਤੇ ਗੱਲਬਾਤ ਕਰਦਿਆਂ ਮੇਲਾ ਕਮੇਟੀ ਦੇ ਮੈਂਬਰਾਂ ਨੇ ਕੀ ਕਿਹਾ, ਤੁਸੀਂ ਵੀ ਦੇਖੋ। ਪਿੰਡ ਦੀਪ ਸਿੰਘ ਵਾਲਾ ਤੋਂ ਪਵਨਦੀਪ ਪੰਮਾ ਦੀ ਰਿਪੋਰਟ।
ਲਿਆਓ ਜੀ, 4 ਨੰਬਰ ਕੈਲਗਰੀ ਦੇ ਪਾਲੇ ਲਾਲ ਪੱਟਾ, ਮਹਾਰਾਣੀ ਦੇ ਪਾਲੇ ਚਿੱਟਾ ਪੱਟਾ ਜੀ। 5 ਨੰਬਰ ਵੀ ਤਿਆਰ ਰੱਖਿਓ, ਹਰਦਵਿੰਦਰ ਦੀਪ ਸਿੰਘ ਵਾਲਾ, ਸਤਨਾਮ ਚੋਗਾ ਰੇਪਾ ਸਮਰਾਲਾ, ਰਵੀ ਵੀਰੇ ਵਾਲਾ ਦਾ ਕੁੱਤਾ ਐਟਮ ਤੇ ਪੱਟਾ ਲਾਲ, ਇਹਦਾ ਅਗਲਾ ਮਨਦੀਪ ਸਿੰਘ ਦਿਆਲਪੁਰਾ ਦਾ ਕੁੱਤਾ ਫਲੈਸ਼। ਛੱਡੋ ਜੀ ਹੁਣ 4 ਨੰਬਰ। ਛੱਡੋ ਯਾਰ।
ਨਾਲ ਜੋੜ ਬਾਈ, ਨਾਲ, ਨਾਲ ਕਰੋ।
ਹਾਂਜੀ, ਅੱਜ ਦਾ ਉਦਘਾਟਨ ਮਲਕੀਤ ਸਿੰਘ ਮਨਾਵਾ ਅਤੇ ਅਰਸ਼ਦੀਪ ਸਿੰਘ ਨਿਹੰਗ ਅਤੇ ਮਨਦੀਪ ਸਿੰਘ ਸੰਧੂ, ਸਰਦਾਰ ਅੰਗਰੇਜ਼ ਸਿੰਘ ਗਰੇਵਾਲ ਜੋ ਅੱਜ ਦਾ ਉਦਘਾਟਨ ਕਰਨਗੇ। ਅਸੀਂ ਉਹਨਾਂ ਵੱਲੋਂ, ਸਾਰਾ ਹੀ ਨਗਰ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਜੀ ਆਇਆਂ ਆਖਦੇ ਹਾਂ ਅਤੇ ਜੋ ਵੀ ਖਿਡਾਰੀ ਆਪਣੇ ਜਾਨਵਰ ਲੈ ਕੇ ਆਏ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ।
ਧੰਨ ਧੰਨ ਬਾਬਾ ਬ੍ਰਹਮਦਾਸ ਜੀ ਦੀ ਯਾਦ ਦੇ ਵਿੱਚ 50ਵਾਂ ਸਾਲਾਨਾ ਜੋੜ ਮੇਲਾ ਪਿੰਡ ਦੀਪ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ ਦੇ ਵਿੱਚ 1, 2, 3 ਮਾਰਚ ਦਾ ਜੋ ਬਹੁਤ ਹੀ ਵਧੀਆ ਖੇਡਾਂ ਦਾ ਅਤੇ ਸੱਭਿਆਚਾਰਕ, ਧਾਰਮਿਕ ਰੰਗਾਰੰਗ ਪ੍ਰੋਗਰਾਮ, ਕੀਰਤਨ ਜਥੇ ਕਰਵਾਏ ਜਾ ਰਹੇ ਹੈ, ਜਿਸ ਦੇ ਵਿੱਚ ਕਿ ਅੱਜ ਕੁੱਤਿਆਂ ਦੀਆਂ ਦੌੜਾਂ ਦਾ ਮੁਕਾਬਲਾ ਸੀ। ਇਹ ਮੁਕਾਬਲਾ ਬੜਾ ਹੀ ਵਧੀਆ, ਬੜਾ ਹੀ ਸ਼ਾਨਦਾਰ ਰਿਹਾ ਔਰ ਬਹੁਤ ਜ਼ਿਆਦਾ ਟੀਮਾਂ ਨੇ ਇਹਦੇ ਵਿੱਚ ਹਿੱਸਾ ਲਿਆ, ਜਿਸ ਦੇ ਵਿੱਚ ਪਹਿਲਾ ਜੋ ਇਨਾਮ ਹੈ ਮਨਰੀਤ ਬਰਾੜ ਸੁਖਨਾ, ਸੁਖਜੀਤ ਹਾਂਗਕਾਂਗ, ਫੌਜੀ ਦਿੱਲੀ, ਇਹਨਾਂ ਦੀ ਕੁੱਤੀ ਸੀ don't very, ਉਹਨਾਂ ਨੇ ਪਹਿਲਾ ਇਨਾਮ ਹਾਸਲ ਕੀਤਾ ਹੈ। ਦੂਸਰੇ ਨੰਬਰ ਤੇ ਕਾਕਾ ਹਾਂਗਕਾਂਗ ਮਲੇਰਕੋਟਲਾ ਚੌਧਰੀ ਗਰੁੱਪ, ਉਹਨਾਂ ਦੀ ਕੁੱਤੀ ਸੀ ਲਵ you, ਉਹਨਾਂ ਵੱਲੋਂ ਪ੍ਰਾਪਤ ਦੂਜਾ ਇਨਾਮ ਕੀਤਾ ਗਿਆ। ਔਰ ਤੀਜੇ ਨੰਬਰ ਤੇ ਜਗਦੇਵ ਸਰਪੰਚ ਦਵੜੀ ਖਾਨਾ ਜਿੰਦਰ, ਇਹਨਾਂ ਵੱਲੋਂ ਤੀਜਾ ਇਨਾਮ ਕੀਤਾ ਗਿਆ ਇਹਨਾਂ ਦੇ ਕੁੱਤੇ ਵੱਲੋਂ। ਔਰ ਚੌਥੇ ਨੰਬਰ ਤੇ ਵਿੱਕੀ ਬਰਾੜ ਭਾਗਸਰ ਵਾਲੇ, ਇਹਨਾਂ ਦੀ ਕੁੱਤੀ ਭੈਣੀ, ਉਹਨਾਂ ਨੇ ਪ੍ਰਾਪਤ ਕੀਤਾ ਹੈ। ਔਰ ਪੰਜਵੇਂ ਨੰਬਰ ਤੇ ਗੁਰਚਰਨ ਸਾਧੂ ਵਾਲਾ, ਜਿਨ੍ਹਾਂ ਦੀ ਕਿ ਕੁੱਤਾ ਸੀ ਪੋਸਟਮੈਨ, ਉਹਨਾਂ ਨੇ ਇਨਾਮ ਪ੍ਰਾਪਤ ਕੀਤਾ ਜੀ। ਛੇਵੇਂ ਨੰਬਰ ਤੇ ਸਤਨਾਮ ਚੁੱਗਾ ਔਰ ਇਹਨਾਂ ਦਾ ਜੋ ਰਵੀ ਵੀਰੇ ਵਾਲਾ, ਇਹਨਾਂ ਦੀ ਕੁੱਤੀ ਐਟਮ ਸੀ, ਉਹਨਾਂ ਨੇ ਇਨਾਮ ਪ੍ਰਾਪਤ ਕੀਤਾ। ਉਸ ਤੋਂ ਬਾਅਦ ਜੀ ਸੱਤਵੇਂ ਤੇ ਆ ਕੇ ਕਿਆਮਤ ਨਾਮ ਦੀ ਕੁੱਤੀ ਆ, ਉਹਨਾਂ ਨੇ ਇਨਾਮ ਪ੍ਰਾਪਤ ਕੀਤਾ। ਔਰ ਅੱਠਵੇਂ ਨੰਬਰ ਤੇ ਗੇਲਾ ਫੂਲੇ ਵਾਲਾ, ਉਹਨਾਂ ਦੀ ਕੁੱਤੀ ਸੀ ਜੀ ਫਾਸਟ ਗਰੁੱਪ ਕੈਨੇਡਾ ਵਾਲੀ, ਉਹਨਾਂ ਨੇ ਪ੍ਰਾਪਤ ਕੀਤਾ। ਔਰ ਨੌਵੇਂ ਨੰਬਰ ਤੇ ਪਿੰਡ ਦੀਪ ਸਿੰਘ ਵਾਲਾ ਤੋਂ ਗੋਰਾ ਸਿੰਘ ਧਾਲੀਵਾਲ, ਬਲਦੇਵ ਸਿੰਘ ਸਰਾਂ, ਹਰਪ੍ਰੀਤ ਸਿੰਘ ਔਲਖ, ਇਹਨਾਂ ਦੀ ਕੁੱਤੀ ਨੇ ਇਨਾਮ ਪ੍ਰਾਪਤ ਕੀਤਾ ਹੈ। ਔਰ 10ਵੇਂ ਨੰਬਰ ਤੇ ਹੈ ਨਾਹਰ ਸਿੰਘ ਡੱਗੋ ਰਮਾਣਾ ਵਾਲੇ, ਉਹਨਾਂ ਦੀ ਕੁੱਤੀ ਨੇ ਬਾਟਾ ਨੇ ਇਨਾਮ ਪ੍ਰਾਪਤ ਕੀਤਾ ਹੈ। ਔਰ ਇਹ ਮੇਲਾ ਬਹੁਤ ਹੀ ਵਧੀਆ ਸ਼ਾਨੋ ਔਰ ਸ਼ੌਕਤ ਦੇ ਨਾਲ, ਬੜੀ ਸ਼ਰਧਾ ਦੇ ਨਾਲ ਚੱਲੀ ਜਾਂਦਾ ਹੈ। ਸਾਰੀ ਸੰਗਤ ਨੂੰ ਇਸ ਮੇਲੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ ਅਸੀਂ ਔਰ ਸ਼ੁਕਰਗੁਜ਼ਾਰ ਕਰਦੇ ਹਾਂ ਉਸ ਪਰਮਾਤਮਾ ਅੱਗੇ, ਜਿਨ੍ਹਾਂ ਨੇ ਕਿ NRI ਭਰਾਵਾਂ ਨੂੰ ਇੰਨਾ ਬਲ ਦਿੱਤਾ, ਸੰਗਤ ਨੂੰ ਇੰਨਾ ਬਲ ਦਿੱਤਾ ਔਰ ਇੰਨੀ ਸੇਵਾਦਾਰਾਂ ਨੂੰ ਬਲ ਦਿੱਤਾ ਕਿ ਨਗਰ ਨੇ ਅਸੀਂ ਰਲ ਮਿਲ ਕੇ ਮੇਲਾ।